ਹੁਣ ਇਸ ਵੇਲੇ ਬਾਈ ਫੁੱਟ ਜਿਹੜੀ ਫੌਜ ਆ, ਉਹ ਹੁਣ ਥੱਲੇ ਤੁਰ ਕੇ ਤਿਆਰੀ ਕਰ ਰਹੀ ਆ। ਇਹ ਤਿਉਹਾਰ ਆ ਇੱਕ, ਇਹ ਉਤਸਵ ਆ, ਇੱਕ ਇੱਕ ਮੇਲਾ ਏ ਤੇ ਇਹ ਤੈਅ ਕਰਦਾ ਵੀ ਅੱਗੇ ਕਿਸ ਤਰੀਕੇ ਦੀ ਸਰਕਾਰ ਬਣਨੀ ਆ, ਕਿਸ ਤਰੀਕੇ ਦਾ ਜਿਹੜਾ ਲੋਕਤੰਤਰ ਬਣਨਾ ਏ। ਇਹ ਕੱਲੀ ਵੋਟ ਨਹੀਂ ਗੀ, ਇਹ ਮਤਦਾਨ ਕਹਿੰਦੇ ਆ ਇਹਨੂੰ। ਇਹਨਾਂ ਨੇ ਉਸ ਚੀਜ਼ ਨੂੰ ਆਪਣੀ ਮਤ ਤੇ ਮਤ ਪੇਟੀ 'ਚ ਬੰਦ ਕਰਨਾ ਹੁੰਦਾ। ਮੈਨੂੰ ਤਾਂ ਬੜਿੰਗ ਜਾਣਦਾ, ਮੈਨੂੰ ਤਾਂ ਰਾਜਿਆਂ ਦਾ ਟਾਈਮ ਤਾਂ ਖਤਮ ਹੋ ਗਿਆ ਏ, ਰਾਜੇ ਮਹਾਰਾਜਿਆਂ ਦਾ ਟਾਈਮ ਨਹੀਂਗਾ ਹੁਣ। ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਅਸੀਂ ਪੰਜਾਬ ਦੇ ਵਿੱਚ ਮੋਦੀ ਜੀ ਤੋਂ ਕੀ ਕੀ ਲੈ ਕੇ ਆਉਣਾ, ਉਹ ਜੋ ਕਹਿੰਦੇ ਉਹਨਾਂ ਨੂੰ ਮੁਬਾਰਕ।
ਰਾਜਾ ਵੜਿੰਗ ਕਹਿੰਦੇ ਨੇ ਕਿ ਆਈਪੀਐਲ ਖੇਡਣਾ, ਮੈਂ ਤਾਂ ਟਵੰਟੀ ਟਵੰਟੀ ਖੇਡਣ ਆਇਆ, ਚੌਕੇ ਛੱਕੇ ਮਾਰਨੇ ਆ।
ਨਹੀਂ ਨਹੀਂ, ਉਰੇ ਨਹੀਂ, ਉਰੇ ਬੜੀ ਸੀਰੀਅਸ ਗੱਲ ਆ, ਇਹ ਕੋਈ ਖੇਲ ਨਾ, ਇਹ ਖੇਲ ਨਹੀਂਗਾ ਕੋਈ।
ਤੇ ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ ਵੱਖ-ਵੱਖ ਰੰਗ ਦੇਖਣ ਨੂੰ ਮਿਲੇ ਨੇ। ਲੁਧਿਆਣਾ ਚੁਣਾਵੀ ਮਾਹੌਲ ਦੇ ਵਿੱਚ ਪੂਰੀ ਤਰ੍ਹਾਂ ਭਖ ਚੁੱਕਾ ਵਾ ਤੇ ਅੱਜ ਦੇ ਲੋਕਤੰਤਰ ਦੇ ਰੰਗ ਦੇ ਵਿੱਚ ਸਾਡੇ ਨਾਲ ਮੌਜੂਦ ਹੋਣਗੇ ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਵਨੀਤ ਬਿੱਟੂ।
ਇਸ ਵੇਲੇ ਜਿਵੇਂ ਪਹਿਲਾਂ ਗੱਡੀਆਂ, ਹੁਣ ਇਸ ਵੇਲੇ ਬਾਈ ਫੁੱਟ ਜਿਹੜੀ ਫੌਜ ਆ, ਉਹ ਹੁਣ ਥੱਲੇ ਤੁਰ ਕੇ ਤਿਆਰੀ ਕਰ ਰਹੀ ਆ। ਸਾਰੇ ਆਜੋ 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 ਆਜੋ।
ਤਾਂ ਇਹ ਰੰਗ ਦਿਖਾ ਰਹੇ ਹਾਂ ਤੁਹਾਨੂੰ, ਲੋਕ ਸਵਾਗਤ ਕਰਦੇ ਨਜ਼ਰ ਆ ਰਹੇ ਨੇ, ਫੁੱਲਾਂ ਦੇ ਹਾਰਾਂ ਦੇ ਨਾਲ ਉਮੀਦਵਾਰਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਇਹ ਉਹ ਵੋਟਰ ਨੇ ਜਿਹੜੇ ਲੋਕਤੰਤਰ ਦੇ ਵਿੱਚ ਪ੍ਰਮੁੱਖ ਭੂਮਿਕਾ ਨਿਭਾਉਂਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਅੱਜ
पक्का भाजपा ही है, बृजभूषण के साथी हैं हम।
ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਵੋਟਰਾਂ ਦੇ ਨਾਲ ਵਨ ਟੂ ਵਨ ਰਾਬਤਾ ਕਾਇਮ ਕਰ ਰਹੇ ਨੇ। ਤਾਂ ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਦੇ ਚੁਣਾਵੀ ਰੰਗ ਦੇ ਵਿੱਚ ਰੰਗੇ ਨਜ਼ਰ ਆ ਰਹੇ ਹੋ, ਕੀ ਮਾਹੌਲ ਨਜ਼ਰ ਆ ਰਿਹਾ?
ਇਹੀ ਇਹ ਤਿਉਹਾਰ ਆ ਇੱਕ, ਇਹ ਉਤਸਵ ਆ, ਇੱਕ ਇੱਕ ਮੇਲਾ ਏ ਤੇ ਇਹ ਤੈਅ ਕਰਦਾ ਵੀ ਅੱਗੇ ਕਿਸ ਤਰੀਕੇ ਦੀ ਸਰਕਾਰ ਬਣਨੀ ਆ, ਕਿਸ ਤਰੀਕੇ ਦਾ ਜਿਹੜਾ ਲੋਕਤੰਤਰ ਬਣਨਾ ਏ। ਤੇ ਇਹ ਲੋਕ ਆਪਣੇ ਆਪਣੇ, ਆਓ ਦੇਖੋ,
ਦੋ ਮਿੰਟ ਢੋਲ ਇੱਥੇ ਲੈ ਜਾ ਥੋੜਾ, ਢੋਲ ਇੱਥੇ ਲੈ ਜਾ।
ਕਿਉਂ?
ਬਿੱਟੂ ਜੀ,
ਕਿਉਂਕਿ ਇਹਨਾਂ ਨੇ ਆਪਣਾ ਭਵਿੱਖ ਤੈਅ ਕਰਨਾ ਹੁੰਦਾ। ਇਹ ਕੱਲੀ ਵੋਟ ਨਹੀਂ ਗੀ, ਇਹ ਮਤਦਾਨ ਕਹਿੰਦੇ ਆ ਇਹਨੂੰ। ਇਹਨਾਂ ਨੇ ਉਸ ਚੀਜ਼ ਨੂੰ ਆਪਣੀ ਮਤ ਤੇ ਮਤ ਪੇਟੀ 'ਚ ਬੰਦ ਕਰਨਾ ਹੁੰਦਾ।
ਲੁਧਿਆਣਾ ਪੰਜਾਬ ਦੀ ਸਭ ਤੋਂ ਹੋਟ ਸੀਟ ਬਣ ਗਿਆ। ਕਹਿੰਦੇ ਨੇ ਕਿ ਰਾਜਾ ਵੜਿੰਗ ਕੱਲ ਸ਼ੁਰੂਆਤ ਸ਼ੁਰੂਆਤ ਕੀਤੀ ਆ, ਤੁਹਾਨੂੰ ਕਿਹਾ ਕਹਿੰਦੇ ਕਿ ਰਾਜਾ ਆ ਗਿਆ ਵਾ।
Thank ਵੜਿੰਗ, ਮੈਨੂੰ ਤਾਂ ਵੜਿੰਗ ਜਾਣਦਾ, ਮੈਨੂੰ ਤਾਂ ਰਾਜਿਆਂ ਦਾ ਟਾਈਮ ਤਾਂ ਖਤਮ ਹੋ ਗਿਆ ਏ, ਰਾਜੇ ਮਹਾਰਾਜਿਆਂ ਦਾ ਟਾਈਮ ਨਹੀਂਗਾ ਹੁਣ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕੱਲ ਰੋਡ ਸ਼ੋਅ ਕੀਤਾ, ਕਹਿੰਦੇ ਨੇ ਕਿ ਪੂਰਾ ਪੰਜਾਬ ਜਿਹੜਾ ਵਾ ਰਾਜਾ ਵੜਿੰਗ ਨੂੰ ਜਿਤਾਉਣ ਵਾਸਤੇ ਲੁਧਿਆਣਾ ਪਹੁੰਚਿਆ।
ਹੁਣ ਤਾਂ ਹੁਣ ਤਾਂ ਆਮ ਆਮ ਬੰਦਿਆਂ ਦਾ ਜਿਹੜੇ ਨੇ ਉਹਨਾਂ ਦਾ ਸਮਾਂ ਏ। ਹੁਣ ਇਹ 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 ਮਹਾਰਾਜੇ ਨੇ, ਇਹ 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 ਰਾਜ ਕਰਾਉਂਦੇ ਆ। ਇਹਨਾਂ ਦੇ ਉਹ ਵੋਟ ਚੋਂ ਜਨਮ ਹੁੰਦਾ ਏ ਜਿਹੜਾ ਕੌਣ ਬਣੂਗਾ ਕੌਣ ਨਹੀਂ ਬਣੂਗਾ। ਤੇ ਇਸ thank you. ਤੇ ਇਸ ਕਰਕੇ ਉਹ ਬਿਲਕੁਲ ਠੀਕ ਆ। ਪੰਜਾਬ ਤੋਂ ਗੱਡੀਆਂ ਪ੍ਰਧਾਨ ਨੇ ਸਾਰੀਆਂ ਆਈਆਂ ਹੋਈਆਂ ਸੀ, ਪਰ ਲੁਧਿਆਣਾ ਲੁਧਿਆਣਾ ਦਾ ਵੋਟਰ, ਲੁਧਿਆਣਾ ਦਾ ਕਾਂਗਰਸੀ ਗਾਇਬ ਸੀ।
ਰਾਜਾ ਵੜਿੰਗ ਕਹਿੰਦੇ ਨੇ ਕਿ ਇਮਾਨਦਾਰੀ ਤੇ ਗੱਦਾਰੀ ਦੀ ਲੜਾਈ ਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਮੈਂ ਮੈਂ ਹੁਣ ਬਿਲਕੁਲ ਗੱਲਾਂ ਉਹ ਉਹਨਾਂ ਦੇ, ਕਿਉਂਕਿ ਉਹ ਇਹ ਗੱਲਾਂ ਚ ਉਲਝਾਉਣਾ ਚਾਹੁੰਦੇ ਆ, ਪਰ ਅਸੀਂ ਮੋਦੀ ਦੀ ਡਿਵੈਲਪਮੈਂਟ ਤੇ ਗੱਲ ਕਰਨਾ, ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿਣਾ।
ਰਾਜਾ ਵੜਿੰਗ ਕਹਿੰਦਾ ਇਮਾਨਦਾਰੀ ਤੇ ਗੱਦਾਰੀ ਦੀ ਲੜਾਈ ਲੜਨ ਆਇਆ,
ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਅਸੀਂ ਪੰਜਾਬ ਦੇ ਵਿੱਚ ਮੋਦੀ ਜੀ ਤੋਂ ਕੀ ਕੀ ਲੈ ਕੇ ਆਉਣਾ, ਉਹ ਜੋ ਕਹਿੰਦੇ ਉਹਨਾਂ ਨੂੰ ਮੁਬਾਰਕ।
ਲੋਕਾਂ ਨੂੰ ਸੰਬੋਧਨ।
Congratulation, thank you, thank you, thank you.
ਤਾਂ ਲੋਕ ਵੀ ਮਿਲਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਰਵਨੀਤ ਬਿੱਟੂ ਆਏ ਨੇ, ਕੀ ਉਮੀਦਾਂ ਲੈ ਕੇ ਆਏ ਆ?
ਮੈਂ ਕਿਹਾ ਜੀ, ਸਾਡਾ ਮਨ ਬਾਗੋ ਬਾਗ ਹੋਇਆ ਪਿਆ, ਜਿੱਤ ਕੇ ਜਾਣਗੇ, ਜਿੱਤ ਕੇ ਭੇਜਾਂਗੇ।
ਕਾਂਗਰਸ ਨੂੰ ਛੱਡ ਕੇ ਬੀਜੇਪੀ ਵਿੱਚ ਆਏ ਨੇ, ਹੁਣ ਲੋਕ ਸਭਾ 'ਚ ਕਿਸ ਤਰ੍ਹਾਂ ਦੇਖਦੇ ਹੋ, ਕੀ ਕੰਮ ਚਾਹੁੰਦੇ ਹੋ?
ਇੱਧਰ ਘੁੰਮ ਕੇ ਕਹੋ ਕਿ ਅਸੀਂ ਮੋਦੀ ਜੀ ਤੋਂ ਕੰਮ ਕਰਾਉਣੇ ਆ ਤਾਂ ਬਿੱਟੂ ਨੂੰ ਵੋਟ ਪਾਉਣੇ, ਪੁੱਛੇਗਾ ਤੁਹਾਨੂੰ, ਤੁਸੀਂ ਵੀ ਕਹੋ, ਉਧਰ ਬੋਲੋ।
ਮੈਂ ਕਿਹਾ ਪੂਰੀ ਦੁਨੀਆ, ਹਿੰਦੁਸਤਾਨ ਦੀ ਪੂਰੀ ਜਨਤਾ ਜਿੰਨੀ ਵੀ ਹੈਗੀ, ਸਭ ਬੀਜੇਪੀ ਚ ਆਉਣ ਨੂੰ ਤਿਆਰ ਹੈ। ਅਸੀਂ ਖੁਦ ਕਾਂਗਰਸੀ ਸੀਗੇ, ਅਸੀਂ ਬੀਜੇਪੀ ਚ ਆ ਗਏ ਹਾਂ।
ਜੀ ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ, ਰਾਜਾ ਵੜਿੰਗ ਕਹਿੰਦੇ ਨੇ ਕਿ ਆਈਪੀਐਲ ਖੇਡਣਾ, ਮੈਂ ਤਾਂ ਟਵੰਟੀ ਟਵੰਟੀ ਖੇਡਣ ਆਇਆ, ਚੌਕੇ ਛੱਕੇ ਮਾਰਨੇ ਆ।
ਆਹਾ ਹਾ ਹਾ, ਨਹੀਂ ਨਹੀਂ, ਉਰੇ ਨਹੀਂ, ਉਰੇ ਬੜੀ ਸੀਰੀਅਸ ਗੱਲ ਆ। ਇਹ ਕੋਈ ਖੇਲ ਨਾ, ਇਹ ਖੇਲ ਨਹੀਂਗਾ ਕੋਈ, ਇਹ ਬੜੀ ਸੀਰੀਅਸ ਗੱਲ ਆ। ਇਹ ਲੋਕਾਂ ਦੇ ਲੋਕ ਆਪਣੇ ਭਵਿੱਖ ਤੁਹਾਡੇ ਕੋਲ ਕਰਦੇ ਆ, ਇਹ ਕੋਈ ਖੇਡ ਨਹੀਂਗੀ
ਤਾਂ ਰਵਨੀਤ ਬਿੱਟੂ ਦਾ ਅੱਜ ਸਵਾਗਤ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਚੁਣਾਵੀ ਮਾਹੌਲ,
ਵੀ ਇੱਥੇ ਚੌਕੇ ਛੱਕੇ ਮਾਰ ਲਾਂਗੇ।
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ।
ਕਿਹੜੇ ਕੰਮ ਐਸੇ ਨੇ, ਕਿਉਂਕਿ ਦਸ ਸਾਲ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹੇ ਨੇ ਜਿਹੜੇ ਹਜੇ ਪੂਰੇ ਨਹੀਂ ਹੋਏ?
ਬਸ ਬਸ, ਚਲੋ ਠੀਕ ਆ।
ਤਾਂ ਤਸਵੀਰਾਂ ਲਗਾਤਾਰ ਦਿਖਾ ਰਿਹਾ ਤੁਹਾਨੂੰ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਤੁਸੀਂ ਕਾਫੀ ਦਿਨਾਂ ਤੋਂ ਕੰਪੇਨ ਦੇ ਵਿੱਚ ਲੱਗੇ ਹੋਏ ਹੋ, ਇੱਕ ਪਾਸੇ ਅਸ਼ੋਕ ਪਰਾਸ਼ਰ ਪੱਪੀ ਨੇ, ਇੱਕ ਪਾਸੇ ਰਾਜਾ ਵੜਿੰਗ ਨੇ ਤੇ ਦੂਜੇ ਪਾਸੇ ਰਣਜੀਤ ਢਿੱਲੋਂ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਦੇਖੋ, ਇਹ ਮੈਂ ਜਿਵੇਂ ਕਿ ਇੱਕ ਪੁਰਬ ਆ, ਆ ਦੇਖੋ, ਆ ਦੇਖੋ, ਬਹੁਤ ਵਾਹ,
ਕੀ ਕਹਿਣਾ ਚਾਹੋਗੇ, कौन सा काम करवाना चाहते हो लोकसभा में अगर भेजते हो तो कौन सा काम करवाना चाहते हो?
ਅਰੇ ਬੀਜੇਪੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹ, ਬੀਜੇਪੀ ਜਿੰਦਾ।
ਤਾਂ ਬੀਜੇਪੀ ਦੇ ਸਪੋਰਟਰ ਨੇ ਕਹਿੰਦੇ, ਕੀ ਕਹਿਣਾ ਚਾਹੋਗੇ ਜੀ, ਅੱਜ ਦਸ ਸਾਲ ਮੈਂਬਰ ਪਾਰਲੀਮੈਂਟ ਰਹੇ ਨੇ, ਅੱਜ ਫਿਰ ਤੁਹਾਡੇ ਵਿਚਕਾਰ ਆਏ ਨੇ ਤੇ ਕੀ ਉਮੀਦਾਂ ਵਾ?
ਆਹ ਦੇਖੋ ਬਜ਼ੁਰਗ, ਬਜ਼ੁਰਗ ਆਸ਼ੀਰਵਾਦ
ਕਾਮਯਾਬ ਹੀ ਹੋਵੇ।
ਕਾਮਯਾਬ।
ਕਿਹੜੇ ਕੰਮ ਐਸੇ ਨੇ ਜਿਹੜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਜਿਹੜੇ ਹਲੇ ਰਹਿੰਦੇ ਨੇ?
ਸਾਡਾ ਤਾਂ ਪਿਆਰ ਇਹਨਾਂ ਦੇ ਦਿਲ ਦੇ ਨਾਲ ਜਿੱਤਿਆ ਪਿਆ ਸੀ, ਇਹਨਾਂ ਦੇ ਨਾਲ ਹੈ, ਤਨ ਮਨ ਧਨ ਦੇ ਨਾਲ ਹੈ।
ਇੰਨੀ ਛੇਤੀ, ਇੰਨੀ ਦੇਖੋ ਲੋਕ ਇੱਕਦਮ ਉਹਨਾਂ ਨੂੰ ਪਤਾ ਨਹੀਂ ਹੁੰਦਾ, ਇੱਕਦਮ ਵੀ ਮੀਡੀਆ ਦੇ ਮੂਹਰੇ ਉਹ ਤਾਂ ਆਦੀ ਨਹੀਂ ਹੁੰਦੇ ਬੋਲਣ ਦੇ, ਯੂਜ਼ ਟੂ ਨਹੀਂ ਹੁੰਦੇ ਉਹ। ਇਸ ਪਰ ਜਦੋਂ ਇੱਕਦਮ ਸਵਾਲ ਪੁੱਛਦੇ ਹੋ, ਉਹ ਤਾਂ ਵੈਸੇ ਸਟੇਜ ਤੇ ਥੋੜੀ ਬੋਲਦੇ ਆ। ਧੰਨਵਾਦ। ਆਹ ਦੇਖੋ ਨੌਜਵਾਨ ਸਾਡੇ,
ਤਾਂ ਤਸਵੀਰਾਂ ਲਗਾਤਾਰ ਦਿਖਾ ਰਿਹਾ ਕਿਸ ਤਰ੍ਹਾਂ ਚੁਣਾਵੀ ਮਾਹੌਲ ਦੇ ਵਿੱਚ ਲੁਧਿਆਣਾ ਰੰਗਿਆ ਨਜ਼ਰ ਆ ਰਿਹਾ ਤੇ ਮਾਤਾਵਾਂ ਦਾ ਵੀ। ਮਾਤਾ ਜੀ, ਰਵਨੀਤ ਬਿੱਟੂ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਆਸ਼ੀਰਵਾਦ ਲੈ ਰਹੇ ਨੇ, ਕੀ ਉਮੀਦਾਂ ਵਾ?
ਬਹੁਤ ਤਰੱਕੀ ਹੋਵੇ ਉਹਨਾਂ ਦੀ, ਬਹੁਤ ਜ਼ਿਆਦਾ।
ਕਿਹੜੇ ਕੰਮ ਐਸੇ ਨੇ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਲੁਧਿਆਣਾ ਵਾਸਤੇ ਹੋਣੇ ਚਾਹੀਦੇ ਨੇ?
ਸਾਰੇ ਕੰਮ ਹੁਣ ਤਾਂ ਮਹਿੰਗਾਈ ਘਟਣੀ ਚਾਹੀਦੀ ਹੈ।
ਵਾਹ,
ਹਾਂ, ਮਹਿੰਗਾਈ।
ਕਹਿੰਦੇ ਨਹੀਂ ਸਾਰੇ ਕੰਮ ਹੋਣੇ ਚਾਹੀਦੇ, ਜਿਹੜੇ ਰਹਿੰਦੇ ਉਹ ਵੀ ਹੋਣੇ ਚਾਹੀਦੇ ਆ।
ਮੋਦੀ ਜੀ ਦੇ ਇਹੀ ਤਾਂ ਮੋਦੀ ਜੀ ਤੇ ਵਿਸ਼ਵਾਸ ਆ, ਸਾਰੇ ਕੰਮ ਹੋਣਗੇ, ਤਾਂ ਹੀ ਤਾਂ ਫੁੱਲ ਲੜ ਰਹੇ ਆ ਉਰੇ। ਕਿਸੇ ਨੇ ਪਹਿਲਾਂ ਕੀਤਾ ਹੀ ਨਹੀਂ ਕੁਛ ਸਰਕਾਰਾਂ ਨੇ।
ਤਾਂ ਲੋਕਾਂ ਦੇ ਨਾਲ ਉਮੀਦਾਂ ਦੇ ਨਾਲ ਲੋਕ ਹਾਰ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਪ੍ਰਤਾਪ ਬਾਜਵਾ ਪ੍ਰਤਾਪ ਬਾਜਵਾ ਲਗਾਤਾਰ ਤੁਹਾਡੇ ਵਿਰੁੱਧ ਬਿਆਨ ਦਿੰਦੇ, ਕਹਿੰਦੇ ਲੁਧਿਆਣਾ ਤੋਂ ਜਿਹੜਾ ਵਾ ਇਲੈਕਸ਼ਨ ਕੈਂਪੇਨ ਚਲਾਣੀ ਆ ਪੂਰੀ, ਪੈਰਾ ਇੱਥੇ ਲੈ ਰਹੇ ਆ।
ਆ ਲੈਣ। ਦੇਖੋ ਉਹ ਤਾਂ ਐ ਕਰਦੇ ਆ, ਉਹ ਤਾਂ ਐ ਕਰਦੇ ਆ ਜਿਵੇਂ ਲੜਾਈ ਲੜਨੀ ਹੁੰਦੀ ਆ। ਵੋਟਰਾਂ ਨਾਲ ਗੱਲ ਕਰਨਗੇ ਜੋ ਮੇਰੇ ਤੇ ਲੋਕ ਮੇਰੇ ਉਹ ਸਾਰੇ ਬਾਹਰਲੇ ਆ, ਲੁਧਿਆਣੇ ਦਾ ਉਹਨਾਂ ਚੋਂ ਦੋਨਾਂ ਚੋਂ ਕੋਈ ਨਹੀਂ ਉਰੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਇਹਨਾਂ ਨੂੰ ਜਾਣਦੇ ਨੇ ਵੀ ਕੌਣ ਨੇ ਇਹ। ਸਤਿ ਬੇਟਾ, ਠੀਕ ਹੈ। ਉਹਨਾਂ ਨੂੰ ਕੀ ਪਤਾ ਉਰੇ ਗੁੜ ਮੰਡੀ ਕਿੱਥੇ ਆ, ਉਰੇ ਜਿਹੜਾ। ਅਰੇ ਆਈਏ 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 ਆਈਏ।
ਤਾਂ ਇਹ ਲੁਧਿਆਣਾ ਦੇ ਵਿੱਚ ਪ੍ਰਵਾਸੀ ਲੋਕ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ।
ਜੇ ਉਹਨਾਂ ਨੂੰ ਘੰਟਾ ਘਰ ਲਾ ਦਈਏ ਨਾ, ਉਹ ਜਿਹੜਾ ਕਿਰਾਏ ਤੇ ਕੋਠੀ ਲੈਣਗੇ ਉੱਥੋਂ ਉੱਥੇ ਪਹੁੰਚ ਕੇ ਦਿਖਾ ਦੇਣ।
ਤਾਂ ਪ੍ਰਤਾਪ ਬਾਜਵਾ ਦੇ ਬਿਆਨਾਂ ਦੇ ਉੱਤੇ ਤੰਜ ਭਰੇ ਅੰਦਾਜ਼ ਦੇ ਨਾਲ ਜਵਾਬ ਦਿੰਦੇ ਨਜ਼ਰ ਆਏ ਨੇ ਰਵਨੀਤ ਬਿੱਟੂ।
ਨਾ ਨਾ ਨਾ,
ਕਹਿੰਦੇ ਨੇ ਕਿ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਨੂੰ ਲੁਧਿਆਣਾ ਦੇ ਬਾਜ਼ਾਰਾਂ ਦਾ ਕੀ ਪਤਾ, ਜਿਹੜੀ ਉਹਨਾਂ ਨੇ ਇੱਥੋਂ ਦੀ ਸਿਆਸਤ ਦੀ ਕੰਪੇਨ ਚਲਾਣੀ ਆ।
ਮੇਰੇ ਵੀ ਚਾਚਾ ਜੀ ਆ।
ਬਿੱਟੂ ਜੀ, ਤੁਸੀਂ ਰਾਜਾ ਵੜਿੰਗ ਜਦੋਂ ਆਏ ਹੁਣ ਤੁਸੀਂ ਕਿਹਾ ਕਿ ਤੀਹ ਦਿਨ ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਆਏ ਨੇ। ਆਸ਼ੂ ਕਹਿੰਦੇ ਨੇ ਕਿ ਮੇਰੇ ਘਰ ਤੋਂ ਕੰਪੇਨ ਚੱਲੇਗੀ, ਰਾਜਾ ਨੂੰ ਜਿਤਾ ਕੇ ਲੋਕ ਸਭਾ ਭੇਜਾਂਗੇ।
ਨਹੀਂ, ਠੀਕ ਆ, ਉਹ ਕਾਂਗਰਸ ਦੇ ਵਿੱਚ ਨੇ, ਉਹਨਾਂ ਨੇ ਕਾਂਗਰਸ ਦੇ ਜਿਹੜਾ ਆਪਣਾ ਕੈਂਡੀਡੇਟ ਆ ਉਹਦੇ ਲਈ ਕਾਂਗਰਸ ਲਈ ਤਾਂ ਕੰਮ ਕਰਨਾ ਹੀ ਆ ਨਾ। ਪਰ ਹੁਣ ਮੈਂ ਅੱਜ ਤੋਂ ਬਾਅਦ ਕਿਸੇ ਦੀ ਗੱਲ ਨਹੀਂ ਕਰਨੀ, ਮੈਂ ਸਿਰਫ ਡਿਵੈਲਪਮੈਂਟ ਦੇ ਏਜੰਡੇ ਤੇ। ਹੁਣ ਲੋਕਾਂ ਨੂੰ
ਤੁਸੀਂ ਤੁਸੀਂ ਵੱਡੇ ਖੁਲਾਸੇ ਕੀਤੇ ਕਿ ਕਾਂਗਰਸ ਛੱਡਣ ਨੂੰ ਲੈ ਕੇ ਤੁਸੀਂ ਕਿਹਾ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫੀ ਦੇਣ ਦੀ ਤੱਕ ਦੀ ਕਾਂਗਰਸ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਸੀ।
ਉਹ ਹੁਣ ਸਾਰੀਆਂ ਗੱਲਾਂ, ਮੇਰੀ ਬੇਨਤੀ ਆ, ਉਹ ਸਾਰੀਆਂ ਗੱਲਾਂ ਹੋ ਗਈਆਂ, ਕਰ ਲੀਆਂ। ਇਸ ਵੇਲੇ ਲੋਕ ਡਿਵੈਲਪਮੈਂਟ ਚਾਹੁੰਦੇ ਆ ਵੀ ਉਹਨਾਂ ਲਈ ਅਸੀਂ ਕੀ ਕਰਾਂਗੇ। ਹੁਣ ਆਪਸ ਜਿਹੜੀ ਲੜਾਈ ਤੂੰ ਤੂੰ ਮੈਂ ਮੈਂ, ਉਹ ਲੋਕਾਂ ਲਈ ਏਜੰਡਾ ਹੈ ਵੀ ਮੋਦੀ ਸਾਹਿਬ ਨੇ ਆਉਣਾ ਤੇ ਮੋਦੀ ਸਾਹਿਬ ਹੀ ਕੰਮ ਕਰ ਸਕਦੇ ਆ।
ਲੱਗਦਾ ਕਿ ਕਾਂਗਰਸ ਵਰਸਸ ਕਾਂਗਰਸ ਲੜਾਈ ਦੇਖਣ ਨੂੰ ਮਿਲ ਰਹੀ ਆ। ਅਸ਼ੋਕ ਪਰਾਸ਼ਰ ਪੱਪੀ ਵੀ ਕਾਂਗਰਸ ਤੋਂ ਆਏ ਨੇ, ਤੁਸੀਂ ਵੀ ਕਾਂਗਰਸ ਤੋਂ ਆਏ ਹੋ।
ਨਹੀਂ ਨਹੀਂ ਨਹੀਂ, ਜਦੋਂ ਇੱਕ ਬੰਦਾ ਕੋਈ ਪਾਰਟੀ ਬਦਲ ਲੈਂਦਾ ਏ, ਉਹ ਚ ਕਾਂਗਰਸ ਜਾਂ ਕੋਈ ਉਹਦਾ ਵਿੱਚ ਥੋੜੀ ਰਹਿ ਜਾਂਦਾ। ਜਿਸ ਪਾਰਟੀ ਜਿਸ ਚਲੇ ਜਾਂਦਾ ਏ ਉਹ ਉਸੇ ਦਾ ਹੀ ਹੁੰਦਾ।
ਤੁਹਾਨੂੰ ਬਹੁਤ ਵਧਾਈਆਂ ਜੀ ਤੁਹਾਡੀ ਕੰਪਨੀ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਡੋਰ ਟੂ ਡੋਰ ਕੰਪੇਨ ਕਰਕੇ ਲੋਕਾਂ ਨੂੰ
ਚੱਲ
ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕ ਵੀ ਭਰਵਾਂ ਸਵਾਗਤ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਚਲੋ ਯਾਰ, ਤੁਰ ਪੋ।
ਤਾਂ ਬਿੱਟੂ ਜੀ, ਉਲਟੀ ਗਿਣਤੀ ਸ਼ੁਰੂ ਹੋ ਗਈ ਹੈ ਪ੍ਰਚਾਰ ਦੀ, ਦਿਨ ਰਹਿ ਗਏ ਨੇ ਹੁਣ ਸਤਾਈ ਸਤਾਈ ਦਿਨਾਂ ਦੇ ਵਿੱਚ।
ਹਜੇ ਤਾਂ ਹਜੇ ਹਜੇ ਆਓ, ਪਿਆਰ ਦੇਖੋ ਬਜ਼ੁਰਗਾਂ ਦਾ, ਪਿਆਰ ਦੇਖੋ ਤੁਸੀਂ। ਹਾਏ ਹਾਏ, ਕੀ ਇਹਨਾਂ ਦਾ ਅਹਿਸਾਨ ਮੋੜਾਂਗੇ?
ਕਿਸ ਤਰ੍ਹਾਂ ਦੇਖਦੇ ਹੋ ਸਤਾਈ ਦਿਨ ਦੀ ਹੁਣ ਕੀ ਸਟ੍ਰੈਟਜੀ ਰਹੇਗੀ?
ਹੁਣ ਤਾਂ ਦੇਖੋ ਇਹ ਸ਼ੁਰੂਆਤ, ਗਿਣਤੀ ਪੁੱਠੀ ਨਹੀਂ ਹੋਈ ਤਾਂ ਸਿੱਧੀ ਸ਼ੁਰੂ ਹੋਈ ਆ। ਹਜੇ ਤਾਂ ਦੇਖੋ ਜਿੱਦਣ ਯੋਗੀ ਤੇ ਜਿੱਦਣ ਪ੍ਰਧਾਨ ਮੰਤਰੀ ਆਉਣਗੇ ਉਦਣ ਦੇਖਿਓ ਉਦਣ ਕੀ ਬਣੂਗਾ। ਉਹਨਾਂ ਦੇ ਬਰਾਬਰ ਇਹਨਾਂ ਦੇ ਕੋਲ ਕੀ ਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਪ੍ਰਾਈਮ ਮਿਨਿਸਟਰ ਉਰੇ ਆ ਕੇ ਬੋਲਣਗੇ ਲੁਧਿਆਣੇ ਦੇ ਵਿੱਚ ਤੇ ਉਹਦਾ ਜਵਾਬ ਕਿਹਦੇ ਕੋਲ ਆ, ਕਿਹਨੂੰ ਲਿਆਉਣਗੇ ਉਹਨਾਂ ਦੇ ਬਰਾਬਰ? ਉਸ ਤੋਂ ਬਾਅਦ ਇਹ ਸਾਰਾ ਪੰਜਾਬ ਲੁਧਿਆਣਾ ਇੱਕਦਮ ਬੀਜੇਪੀ ਦਾ ਹੋ ਜਾਏਗਾ ਤੇ ਇੱਕਦਮ ਉਰੇ ਚਾਹੇ ਕਿਸੇ ਵੀ ਸੈਕਟ ਦਾ ਬੰਦਾ ਹੋਵੇ, ਉਹ ਪ੍ਰਾਈਮ ਮਿਨਿਸਟਰ ਦੇ ਜਦੋਂ ਆ ਕੇ ਉਹ ਨਿੱਜੀ ਗੱਲ ਉਰੇ ਕਰਨਗੇ, ਚਾਹੇ ਕੋਈ ਕਾਂਗਰਸੀ ਆ ਚਾਹੇ ਕੋਈ ਆਮ ਆਦਮੀ ਵਾਲਾ, ਉਹ ਸਭ ਬੀਜੇਪੀ ਨੂੰ ਵੋਟ ਪਾਉਣਗੇ।
ਤੁਸੀਂ ਚਾਰ ਸੌ ਪਾਰ ਦਾ ਚਾਰ ਸੌ ਪਾਰ ਦਾ ਨਾਰਾ ਦਿੱਤਾ, ਆਮ ਆਦਮੀ ਪਾਰਟੀ ਦੇ ਉਮੀਦਵਾਰ ਕਹਿੰਦੇ ਨੇ ਕਿ ਚਾਰ ਸੌ ਪਾਰ ਨਹੀਂ ਹਜ਼ਾਰ ਪਾਰ ਵੀ ਹੋ ਜਾਊਗੀ, ਪਰ ਬਿੱਟੂ ਪਾਰ ਨਹੀਂ ਹੁੰਦਾ ਇਸ ਵਾਰ।
ਇਹ ਮਾਤਾ ਕਿੰਨੇ ਚਿਰ ਉਡੀਕਦੇ ਵੇ ਤੁਹਾਨੂੰ?
ਮਾਤਾ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਜਿਹੜਾ ਸੋ
ਮੇਰਾ ਆਸ਼ੀਰਵਾਦ,
ਆਸ਼ੀਰਵਾਦ, ਆਸ਼ੀਰਵਾਦ।
ਇਹ ਮੇਰੀਆਂ ਮਾਵਾਂ ਨੇ, ਇਹੀ ਮੇਰਾ ਆਸ਼ੀਰਵਾਦ ਆ, ਇਹੀ ਬਿੱਟੂ ਨੂੰ ਬਿੱਟੂ ਬਣਾਉਂਦਾ ਏ।
ਅਸ਼ੋਕ ਪਰਾਸ਼ਰ ਪੱਪੀ ਕਹਿੰਦੇ ਨੇ ਕਿ ਚਾਰ ਸੌ ਪਾਰ ਨਹੀਂ ਹਜ਼ਾਰ ਪਾਰ ਹੋ ਜਾਊਗਾ।
ਮੈਂ ਕਿਹਾ ਨਿੱਜੀ ਮੈਂ ਗੱਲ ਕਰਨੀ ਨਹੀਂ, ਸਿਰਫ ਡਿਵੈਲਪਮੈਂਟ ਦੀ।
ਲਾਸਟ ਸਵਾਲ
ਪੱਪੀ ਬਰਾਜ ਬੜਿੰਗ ਬੜੂੰਗ ਉਹਨਾਂ ਦੇ ਕਹਿਣ ਤੇ ਕੀ ਹੋਣਾ, ਲੋਕਾਂ ਦਾ ਕੋਈ ਫਾਇਦਾ ਹੋਊ?
ਲਾਸਟ ਸਵਾਲ ਲਾਸਟ ਸਵਾਲ ਆ, ਕਹਿੰਦੇ ਨੇ ਕਿ ਪੰਜਾਬ ਦਾ ਪੁੱਤ ਆਇਆ ਵਾ ਰਾਜਾ ਵੜਿੰਗ, ਰਾਤ ਨੂੰ ਬਾਰਾਂ ਵਜੇ ਵੀ ਫੋਨ ਕਰੂੰਗੇ ਚੱਕਾਂਗਾ।
ਉਹ ਫਿਰ ਕੀ ਗੱਲ ਹੋ ਗਈ, ਉਹ ਫੋਨ ਚੱਕਣੇ ਹੀ ਨੇ ਡਿਊਟੀ। ਫੋਨ ਚੱਕਣ ਨੂੰ ਅੱਜ ਕੱਲ ਤਾਂ ਜਿਹੜਾ ਕੋਈ ਜਵਾਕ ਜੰਮਦਾ ਏ, ਉਹਦੇ ਵੀ ਬਾਹਰ ਰਾਤ ਦੇ ਬਾਰਾਂ ਵਜੇ ਤੱਕ ਹੱਥ 'ਚ ਫੋਨ ਹੁੰਦਾ ਏ।
ਇਹ ਸੀਗੇ ਰਵਨੀਤ ਬਿੱਟੂ, ਜਿਹੜੇ ਲੋਕਤੰਤਰ ਦੇ ਰੰਗ ਤੁਹਾਨੂੰ ਦਿਖਾ ਰਹੇ ਹਾਂ।
ਵੋਟ ਆਈ ਪੱਕੀ ਵੋਟ। ਆਹ ਕਰ ਗੱਲ, ਪੱਕੀ ਵੋਟ। ਆ ਲਿਆ ਇੱਧਰ ਕੈਮਰਾ, ਇੱਧਰ ਲਿਆ, ਆ ਦੇ ਆ ਲਿਆ।
ਲੁਧਿਆਣਾ ਕਿਸ ਤਰ੍ਹਾਂ ਚੁਣਾਵੀ ਮਾਹੌਲ ਦੇ ਵਿੱਚ ਰੰਗਿਆ ਹੋਇਆ ਤੇ ਲੋਕ ਜਿਹੜਾ ਵਾ ਰਵਨੀਤ ਬਿੱਟੂ।
ਪੱਕੀ ਵੋਟ ਮੋਦੀ, ਪੱਕੀ ਵੋਟ।
ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਉਂਗੇ ਜੀ?
ਰਾਮ ਮੰਦਿਰ ਦੇ ਮੁੱਦੇ ਨੂੰ, ਤਿੰਨ ਸੌ ਸੱਤਰ ਦੇ ਮੁੱਦਿਆਂ ਨੂੰ, ਜਿਹੜਾ ਇਹਨਾਂ ਕੰਮ ਕੀਤੇ ਅੱਗੇ ਹੋਰ ਵੀ ਕਰਨਗੇ ਜੀ।
ਚੱਕ ਚੱਕ
ਪਰ ਡਿਵੈਲਪਮੈਂਟ ਦਾ ਮੁੱਦਾ ਕਿੱਥੇ ਰਹਿ ਗਿਆ?
ਕੀ ਆ, ਉਹ ਕਹਿ ਹੀ ਰਹੇ ਆ ਡਿਵੈਲਪਮੈਂਟ ਦੇ ਹੋਰ ਕੰਮ ਵੀ।
ਡਿਵੈਲਪ
ਸਾਰੇ ਡਿਵੈਲਪਮੈਂਟ ਦੇ ਮੁੱਦੇ ਜੀ ਸਾਰੇ ਵਧੀਆ ਹੋਏ ਨੇ।
ਚਲੋ
ਤਾਂ ਲੋਕ ਕਹਿ ਰਹੇ ਨੇ ਕਿ ਰਾਮ ਮੰਦਿਰ ਦਾ ਮੁੱਦਾ ਹੋਵੇ ਜਾਂ ਤਿੰਨ ਸੌ ਸੱਤਰ ਦਾ ਮੁੱਦਾ ਹੋਵੇ ਤਾਂ ਉਸ ਨੂੰ ਲੈ ਕੇ ਕਰਾਂਗੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ
ਪਤਾ ਨਹੀਂ ਕਿੱਥੇ ਆ ਬਈ।
ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਡੋਰ ਟੂ ਡੋਰ ਅਤੇ ਚੁਣਾਵੀ ਕੰਪੇਨ ਕਰਕੇ ਰਵਨੀਤ ਬਿੱਟੂ ਵੋਟਰਾਂ ਦੇ ਵਿੱਚ ਜਾ ਰਹੇ ਨੇ ਤੇ ਕਹਿੰਦੇ ਨੇ ਕਿ ਇਸ ਵਾਰ ਮੋਦੀ ਦੀ ਸਰਕਾਰ ਦੀ ਹੈਟ੍ਰਿਕ ਬਣੇਗੀ ਤੇ ਲੁਧਿਆਣਾ ਚਾਰ ਸੌ ਪਾਰ ਦੇ ਵਿੱਚ ਵੱਡੀ ਮਾਲਾ ਨਿਭਾਏਗਾ। ਤੇ ਬੇਸ਼ੱਕ ਵਿਰੋਧੀ ਜਿੰਨੇ ਮਰਜ਼ੀ ਪਰਸਨਲ ਬਿਆਨ ਦੇ ਦੇਣ, ਪਰ ਲੁਧਿਆਣਾ ਦੇ ਲੋਕ ਮਨ ਬਣਾ ਚੁੱਕੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਚਾਰ ਜੂਨ ਨੂੰ ਨਤੀਜੇ ਕਿਸ ਦੇ ਹੱਕ ਦੇ ਵਿੱਚ ਆਉਂਦੇ ਨੇ ਤੇ ਲੁਧਿਆਣਾ ਦੇ ਵੋਟਰ ਕਿਸ ਨੂੰ ਲੋਕ ਸਭਾ ਦੇ ਵਿੱਚ ਆਪਣਾ ਨੁਮਾਇੰਦਾ ਬਣਾ ਕੇ ਭੇਜਦੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv ਲੁਧਿਆਣਾ।